ਪੰਜਾਬ ਦੀ ਭਗਵੰਤ ਮਾਨ ਸਰਕਾਰ ਵੱਲੋਂ ਗੈਂਗਸਟਰਵਾਦ ਨੂੰ ਖਤਮ ਕਰਨ ਦੇ ਲਈ ਇੱਕ ਵੱਡਾ ਕਦਮ ਚੁੱਕਿਆ ਗਿਆ ਹੈ। ਉਸ ਕਦਮ ਦੇ ਤਹਿਤ ਅੱਜ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਵੱਡੇ ਪੱਧਰ ਤੇ ਕਾਰਵਾਈ ਕੀਤੀ ਗਈ ਹੈ। ਪਟਿਆਲਾ ਦੇ ਵਿੱਚ ਪੁਲਿਸ ਅਤੇ ਜੈਪਾਲ ਭੁੱਲਰ ਗੈਂਗ ਨਾਲ ਜੁੜੇ ਹਰਜਿੰਦਰ ਸਿੰਘ ਲਾਡੀ ਨਾਲ ਪੁਲਿਸ ਦੀ ਮੁੱਠਭੇੜ ਹੋਈ ਹੈ, ਜਿਸ ਦੇ ਵਿੱਚ ਹਰਜਿੰਦਰ ਸਿੰਘ ਲਾਡੀ ਜ਼ਖਮੀ ਹੋ ਗਿਆ। ਜ਼ਖਮੀ ਹੋਣ ਤੋਂ ਬਾਅਦ ਉਸ ਨੂੰ ਪਟਿਆਲਾ ਦੇ ਸਿਵਲ ਹਸਪਤਾਲ 'ਚ ਦਾਖਲ ਕਰਾਇਆ ਗਿਆ ਤੇ ਉਸ ਕੋਲੋਂ ਇੱਕ ਪਿਸਟਲ ਵੀ ਬਰਾਮਦ ਹੋਇਆ ਹੈ।
ਅੱਜ ਦੀ ਜਿਹੜੀ ਇਹ ਕਾਰਵਾਈ ਹੈ, ਆਪ੍ਰੇਸ਼ਨ ਪ੍ਰਹਾਰ ਦੇ ਤਹਿਤ ਜਿਹੜਾ ਹਰਜਿੰਦਰ ਨਾਮ ਦਾ ਇੱਕ ਹਾਰਡਕੋਰ ਕ੍ਰਿਮੀਨਲ ਸੀਗਾ, ਉਹਦੇ ਖਿਲਾਫ ਕੀਤੀ ਹੈਗੀ ਹੈ। ਅੱਜ ਹਮਾਰੀ ਜੋ ਸੀਆਈਏ ਪਟਿਆਲਾ ਔਰ ਐਸਐਚਓ ਬਨੂੜ ਦੀ ਜਿਹੜੀ ਟੀਮ ਹੈ, ਉਹਨਾਂ ਨੇ ਇਹਨੂੰ ਇੱਥੇ ਰੋਕਣ ਦੀ ਕੋਸ਼ਿਸ਼ ਕਰੀ। ਉਸ ਤੋਂ ਬਾਅਦ ਇਹਨੇ ਜਵਾਬੀ ਕਾਰਵਾਈ ਤੇ ਪੁਲਿਸ ਪਾਰਟੀ ਤੇ ਫਾਇਰ ਕੀਤਾ। ਪੁਲਿਸ ਪਾਰਟੀ ਨੇ ਜਵਾਬੀ ਕਾਰਵਾਈ ਕਰਦੇ ਹੋਏ ਇਹਦੇ ਤੇ ਇਹਨੂੰ ਕਾਬੂ ਕੀਤਾ, ਜਿਹਦੇ ਦੌਰਾਨ ਇਹ ਜ਼ਖਮੀ ਹੋਇਆ। ਉਸ ਤੋਂ ਬਾਅਦ ਇਹਨੂੰ ਰਜਿੰਦਰਾ ਹਸਪੀਟਲ ਐਡਮਿਟ ਕਰਾਇਆ ਗਿਆ। ਇਹਦਾ ਕਾਫੀ ਕ੍ਰਿਮੀਨਲ ਰਿਕਾਰਡ ਸੀਗਾ। 2017 ਦਾ ਜਿਹੜਾ ਕੈਸ਼ ਵੈਨ ਲੂਟ ਦਾ ਮਾਮਲਾ ਸੀਗਾ, ਉਹਦੇ 'ਚ ਵੀ ਇਹ ਦੋਸ਼ੀ ਸੀਗਾ। ਉਸ ਤੋਂ ਇਲਾਵਾ ਵੀ ਇਹਦੇ ਖਿਲਾਫ 302, 307 ਔਰ ਰੋਬਰੀ ਦੇ ਕਾਫੀ ਐਫਆਈਆਰ ਸੀਗੀ। ਔਰ ਆने ਵਾਲੇ ਟਾਈਮ ਮੇਂ operation prahar ਦੇ ਤਹਿਤ ਇਹੋ ਜਿਹੀ ਕਾਰਵਾਈ ਤੁਹਾਨੂੰ ਦੇਖਣ ਨੂੰ ਮਿਲੇਗੀ। ਔਰ ਮੈਂ ਇਹੀ ਮੈਸੇਜ ਯੂਥ ਨੂੰ ਦੇਣਾ ਚਾਹਾਂਗਾ। ਫਸਟ ਮੈਂ ਰਿਕੁਐਸਟ ਕਰਨਾ ਚਾਹੂੰਗਾ ਕਿ ਤੁਸੀਂ ਕੋਈ ਥੋੜੇ ਜਿਹੇ ਲਾਲਚ ਕੇ ਚੱਕਰ ਮੇਂ ਇਹਨਾਂ ਦੇ ਨਾਲ ਐਸੋਸੀਏਟ ਨਾ ਹੋ। ਤੁਸੀਂ ਕੋਈ ਮੇਨ ਸਟ੍ਰੀਮ ਮੇਂ ਆਉਣਾ ਚਾਹੁੰਦੇ, ਤੁਹਾਨੂੰ ਮੋਸਟ welcome ਹੈ। ਉਸ ਤੋਂ ਬਾਅਦ ਮੈਂ ਵਾਰਨਿੰਗ ਦੇਣਾ ਚਾਹੂੰਗਾ ਕਿ ਕੋਈ ਵੀ ਬੰਦਾ ਕਿਸੇ ਸ਼ਰੀਫ ਆਦਮੀ ਦੇ ਘਰੇ ਕੋਈ ਐਕਸਟੋਰਸ਼ਨ ਜਾਂ ਫਾਇਰਿੰਗ ਕਰੂਗਾ, ਇਹ ਬਿਲਕੁਲ ਲਾਊਡ ਐਂਡ ਕਲੀਅਰ ਮੈਸੇਜ ਹੈ, ਤੁਸੀਂ ਆਪਣੇ ਪੈਰਾਂ ਤੇ ਵਾਪਸ ਨਹੀਂ ਜਾਓਗੇ। Thank you sir.
ਇਸੇ ਤਰ੍ਹਾਂ ਫਾਜ਼ਿਲਕਾ ਦੇ ਅਰਨੀਵਾਲਾ ਨੇੜੇ ਵੀ ਇੱਕ ਕਤਲ ਕੇਸ ਦੇ ਵਿੱਚ ਫਰਾਰ ਸੀ ਪ੍ਰਿਤਪਾਲ ਸਿੰਘ, ਉਸ ਦਾ ਵੀ ਪੁਲਿਸ ਨਾਲ ਮੁਕਾਬਲਾ ਹੋਇਆ ਤੇ ਪੁਲਿਸ ਮੁਕਾਬਲੇ ਦੇ ਵਿੱਚ ਉਹ ਵੀ ਜ਼ਖਮੀ ਹੋ ਗਿਆ ਤੇ ਉਸ ਨੂੰ ਜਿਹੜਾ ਫਾਜ਼ਿਲਕਾ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ।
ਪ੍ਰੀਤਪਾਲ ਸਿੰਘ ਹੈ, ਇੱਕ A+ category the gangster ਸਾਨੂੰ ਵਾਂਟਡ ਸੀਗਾ, ਜਿਹਨੇ ਕਿ ਫਾਜ਼ਿਲਕਾ ਕੋਰਟ ਕੰਪਲੈਕਸ ਦੇ ਬਾਹਰ ਗੋਲੀ ਚਲਾ ਕੇ ਮਰਡਰ ਕੀਤਾ ਸੀਗਾ। ਇਸ ਦੇ ਪਿੱਛੇ ਏਜੀਟੀਐਫ ਐਂਡ ਫਾਜ਼ਿਲਕਾ ਪੁਲਿਸ ਕਾਫੀ ਸਮੇਂ ਤੋਂ ਲੱਗੀ ਹੋਈ ਸੀਗੀ। ਕੱਲ ਏਜੀਟੀਐਫ ਐਂਡ ਫਾਜ਼ਿਲਕਾ ਪੁਲਿਸ ਦੇ ਸਾਂਝੇ ਆਪਰੇਸ਼ਨ ਦੇ ਦੌਰਾਨ ਅਰਨੀਵਾਲਾ ਵਿਖੇ ਇੱਕ ਨਾਕੇ ਦੇ ਉੱਪਰ ਇਹਨੂੰ ਰੋਕਿਆ ਗਿਆ। ਇਹਨੇ ਰੁਕਣ ਦੀ ਬਜਾਏ ਪੁਲਿਸ ਪਾਰਟੀ ਦੇ ਉੱਪਰ ਫਾਇਰ ਕੀਤਾ। ਪੁਲਿਸ ਪਾਰਟੀ ਨੇ ਜਵਾਬੀ ਫਾਇਰ ਕੀਤਾ। ਇਸ ਵਿੱਚ ਟੋਟਲ 12 ਰਾਉਂਡ ਫਾਇਰ ਕੀਤੇ ਗਏ। ਪੰਜ ਜਿਹੜੇ ਇਸ ਅਕਿਊਜ਼ਡ ਵੱਲੋਂ ਕੀਤੇ ਗਏ, ਸੱਤ ਪੁਲਿਸ ਪਾਰਟੀ ਵੱਲੋਂ ਕੀਤੇ ਗਏ। ਕਾਰ ਦੇ ਵਿੱਚ ਵੀ ਗੋਲੀ ਲੱਗੀ ਹੈ ਔਰ ਇਸ ਜਿਹੜਾ ਵਾਂਟਡ ਕ੍ਰਿਮੀਨਲ ਸੀਗਾ, ਇਸ ਦੇ ਗੋਡੇ ਵਿੱਚ ਗੋਲੀ ਲੱਗੀ ਹੈ ਔਰ ਉਸ ਤੋਂ ਬਾਅਦ ਇਹਨੂੰ ਐਪਰੀਹੈਂਡ ਕਰ ਲਿਆ ਗਿਆ। ਇਹਦੇ ਕੋਲੋਂ ਇੱਕ ਗਲੌਕ ਪਿਸਟਲ ਮਿਲਿਆ ਹੈਗਾ। ਇਸ ਦੇ ਵੱਲੋਂ ਪੰਜ ਫਾਇਰ ਕੀਤੇ ਗਏ, ਪੁਲਿਸ ਪਾਰਟੀ ਵੱਲੋਂ ਸੱਤ ਕੀਤੇ ਗਏ ਨੇ। ਇਹ ਕਾਫੀ ਚਿਰ ਤੋਂ ਭੱਜਿਆ ਹੋਇਆ ਸੀਗਾ ਔਰ ਕਾਫੀ ਮਿਹਨਤ ਔਰ ਕਾਫੀ ਸਮੇਂ ਦੀ ਟੈਕਨੀਕਲ ਔਰ ਹਿਊਮਨ ਇੰਟ ਤੋਂ ਬਾਅਦ ਇਸ ਨੂੰ ਅਰੈਸਟ ਕੀਤਾ ਗਿਆ।
ਐਂਟੀ ਗੈਂਗਸਟਰ ਸਾਡਾ ਸਪੈਸ਼ਲ ਆਪਰੇਸ਼ਨ ਚੱਲ ਰਿਹਾ ਡੀਜੀ ਸਾਹਿਬ ਦੀ ਰਹਿਨੁਮਾਈ ਦੇ ਵਿੱਚ। ਇਸ ਦੇ ਵਿੱਚ ਸਪੈਨ ਪੰਜਾਬ ਕੰਮ ਹੋ ਰਿਹਾ ਔਰ ਫਿਰੋਜ਼ਪੁਰ ਰੇਂਜ ਦੇ ਵਿੱਚ ਵੀ ਅਸੀਂ 200 ਤੋਂ ਉੱਪਰ ਜ਼ਿਆਦਾ ਬੰਦੇ, ਇਹਨਾਂ ਦੇ ਸਿੰਪਥਾਈਜ਼ਰ, ਇਹਨਾਂ ਦੇ ਐਸੋਸੀਏਟਸ, ਇਹਨਾਂ ਨੂੰ ਸ਼ੈਲਟਰ ਦੇਣ ਵਾਲੇ ਅਸੀਂ ਫੜ ਚੁੱਕੇ ਹਾਂ। ਸੋ ਬੜਾ ਲਾਊਡ ਐਂਡ ਕਲੀਅਰ ਮੈਸੇਜ ਹੈ ਕਿ ਨਾ ਕੋਈ ਗੈਂਗਸਟਰ ਸਪੇਅਰ ਕੀਤਾ ਜਾਏਗਾ, ਨਾ ਉਹਨਾਂ ਨੂੰ ਸਪੋਰਟ ਕਰਨ ਵਾਲਾ ਸਿੰਪਥਾਈਜ਼ਰ ਔਰ ਨਾ ਹੀ ਉਹਨਾਂ ਵਾਸਤੇ ਕੰਮ ਕਰਨ ਵਾਲਾ, ਜਿਵੇਂ ਕਿ ਇਹਨਾਂ ਨੂੰ ਕੋਈ ਟਰਾਂਸਪੋਰਟ ਕਰ ਰਿਹਾ, ਇਹਨਾਂ ਨੂੰ ਲੌਜਿਸਟਿਕਸ ਪ੍ਰੋਵਾਈਡ ਕਰ ਰਿਹਾ ਜਾਂ ਇਹਨਾਂ ਵਾਸਤੇ ਕੋਈ ਇਨਫੋਰਮੇਸ਼ਨ ਇਕੱਠੀ ਕਰ ਰਿਹਾ, ਬਿਲਕੁਲ ਹੀ ਬਰਦਾਸ਼ਤ ਨਹੀਂ ਕੀਤਾ ਜਾਏਗਾ ਐਂਡ ਇਹਨਾਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਅਸਲ 'ਚ ਪੰਜਾਬ ਪੁਲਿਸ ਵੱਲੋਂ 72 ਘੰਟੇ ਦੇ ਲਈ ਆਪ੍ਰੇਸ਼ਨ ਪ੍ਰਹਾਰ ਮਿਸ਼ਨ ਸ਼ੁਰੂ ਕੀਤਾ ਗਿਆ ਹੈ। ਇਹ ਮਿਸ਼ਨ ਦਾ ਜਿਹੜਾ ਮਕਸਦ ਹੈ, ਮਕਸਦ ਸਿਰਫ ਇਹੀ ਹੈ ਕਿ ਗੈਂਗਸਟਰਾਂ ਦਾ ਜਿਹੜਾ ਇੱਕ ਨੈਟਵਰਕ ਹੈ, ਉਹਨੂੰ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਜਾਵੇ, ਕਿਉਂਕਿ ਬਹੁਤ ਸਾਰੇ ਗੈਂਗਸਟਰ ਨੇ ਜਿਹਦੇ ਵਿੱਚ ਗੋਲਡੀ ਬਰਾੜ ਵਰਗੇ, ਜਿਹੜੇ ਉਹ ਹਾਲਾਂਕਿ ਵਿਦੇਸ਼ਾਂ 'ਚ ਬੈਠ ਕੇ ਇੱਕ ਆਪਣਾ ਨੈਟਵਰਕ ਚਲਾ ਰਹੇ ਸੀ, ਇਸ ਤੇ ਲਾਰੈਂਸ ਬਿਸ਼ਨੋਈ ਜੇਲ੍ਹਾਂ 'ਚ ਬੈਠੇ ਆ, ਉਹਨਾਂ ਦਾ ਇੱਕ ਆਪਣਾ ਨੈਟਵਰਕ ਸੀ। ਤੇ ਕਿਤੇ ਨਾ ਕਿਤੇ ਪੰਜਾਬ ਪੁਲਿਸ ਵੱਲੋਂ ਇੱਕ ਵਿਆਪਕ ਯੋਜਨਾ ਤਿਆਰ ਕੀਤੀ ਗਈ ਕਿ ਕਿਉਂ ਨਾ ਇਹਨਾਂ ਦੇ ਜਿਹੜਾ ਨੈਟਵਰਕ ਨੂੰ ਖਤਮ ਕੀਤਾ ਜਾਵੇ, ਜੋ ਇਹਨਾਂ ਦਾ ਇਕੋਸਿਸਟਮ ਹੈ ਉਹਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ ਜਾਵੇ, ਤਾਂ ਕਿ ਇਹ ਜਿਹੜਾ ਗੈਂਗਸਟਰਵਾਦ ਨੂੰ ਪੰਜਾਬ ਵਿੱਚੋਂ ਖਤਮ ਕੀਤਾ ਜਾ ਸਕੇ। ਇਸ ਦੇ ਤਹਿਤ ਅੱਜ ਪੰਜਾਬ ਦੇ ਵਿੱਚ 12,000 ਪੁਲਿਸ ਕਰਮਚਾਰੀ ਤੈਨਾਤ ਕੀਤੇ ਗਏ ਸੀ ਤੇ ਜਿਨ੍ਹਾਂ ਵਿੱਚੋਂ 2000 ਜਿਹੜੇ ਪੁਲਿਸ ਕਰਮਚਾਰੀਆਂ ਨੇ ਵੱਖ-ਵੱਖ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਹੈ ਤੇ ਜਿਸ ਦੇ ਤਹਿਤ 1314 ਗੈਂਗਸਟਰਾਂ ਦੇ ਸਹਿਯੋਗੀਆਂ ਨੂੰ ਪੁਲਿਸ ਨੇ ਹਿਰਾਸਤ 'ਚ ਲਿਆ ਹੈ ਤੇ ਜਿਸ ਦਾ ਮਕਸਦ ਗੈਂਗਸਟਰਾਂ ਦੇ ਖਿਲਾਫ ਇੱਕ ਵੱਡੀ ਕਾਰਵਾਈ ਹੈ। ਹਾਲਾਂਕਿ ਪੰਜਾਬ ਦੇ ਅੰਦਰ ਪਟਿਆਲਾ, ਲੁਧਿਆਣਾ, ਫਰੀਦਕੋਟ, ਫਿਰੋਜ਼ਪੁਰ, ਜਿਹੜਾ ਮਲੇਰਕੋਟਲਾ, ਫਾਜ਼ਿਲਕਾ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਪੁਲਿਸ ਵੱਲੋਂ ਵੱਡੇ ਪੱਧਰ ਤੇ ਛਾਪੇਮਾਰੀ ਕੀਤੀ ਗਈ ਹੈ। ਗੈਂਗਸਟਰਾਂ ਦੇ ਖਿਲਾਫ ਇੱਕ ਜਿਹੜਾ ਬਹੁਤ ਵੱਡਾ ਜਿਹੜਾ ਅਭਿਆਨ ਛੇੜਿਆ ਗਿਆ ਤਾਂ ਕਿ ਪੰਜਾਬ ਅੰਦਰ ਗੈਂਗਸਟਰਵਾਦ ਨੂੰ ਖਤਮ ਕੀਤਾ ਜਾ ਸਕੇ। ਪਿਛਲੇ ਕਾਫੀ ਸਮੇਂ ਤੋਂ ਤੁਸੀਂ ਦੇਖਿਆ ਹੋਣਾ ਕਿ ਪੰਜਾਬ ਗੈਂਗਸਟਰਵਾਦ ਦਾ ਸ਼ਿਕਾਰ ਹੋ ਰਿਹਾ ਸੀ। ਇਹਦੀਆਂ ਜੜ੍ਹਾਂ ਪੰਜਾਬ ਅੰਦਰ ਇੰਨੀਆਂ ਮਜ਼ਬੂਤ ਹੋ ਗਈਆਂ ਸਨ ਕਿ ਗੈਂਗਸਟਰ ਕਿਸੇ ਤੋਂ ਵੀ ਫਿਰੌਤੀ ਮੰਗਣ ਲਈ ਕੋਈ ਡਰ ਭੈ ਨਹੀਂ ਰੱਖਦੇ ਸਨ। ਸੋ ਜਿਸ ਦੇ ਕਰਕੇ ਬਹੁਤ ਸਾਰੀਆਂ ਤੁਸੀਂ ਦੇਖਿਆ ਹੋਣਾ ਪੰਜਾਬ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਘਟਨਾਵਾਂ ਹੁੰਦੀਆਂ ਨੇ, ਚਾਹੇ ਉਹ ਪੰਜਾਬੀ ਸਿੰਗਰ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ, ਉਸ ਤੋਂ ਬਾਅਦ ਕਬੱਡੀ ਖਿਡਾਰੀ ਮੋਹਾਲੀ ਦੇ ਵਿੱਚ ਉਹਦਾ ਕਤਲ ਹੁੰਦਾ, ਫਿਰ ਤੁਸੀਂ ਦੇਖਿਆ ਹੋਣਾ ਕਿ ਤਰਨਤਾਰਨ ਦੇ ਵਿੱਚ ਇੱਕ ਸਰਪੰਚ ਨੂੰ ਫੰਕਸ਼ਨ ਦੇ ਵਿੱਚ ਸ਼ਰੇਆਮ ਗੋਲੀ ਮਾਰ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਵਾਰਦਾਤਾਂ ਤੁਸੀਂ ਦੇਖਿਆ ਹੋਣਾ ਕਿ ਗੈਂਗਸਟਰ ਆਏ ਦਿਨ ਜਿਹੜੀਆਂ ਗੋਲੀਆਂ ਚਲਾ ਕੇ ਚਲੇ ਜਾਂਦੇ ਨੇ। ਸੋ ਜਿਸ ਕਰਕੇ ਪੰਜਾਬ ਦੇ ਲੋਕਾਂ ਦੇ ਵਿੱਚ ਵੀ ਇੱਕ ਸਹਿਮ ਦਾ ਮਾਹੌਲ ਸੀ। ਗੈਂਗਸਟਰਵਾਦ ਦੀਆਂ ਜੜ੍ਹਾਂ ਇੰਨੀਆਂ ਮਜ਼ਬੂਤ ਹੋ ਚੁੱਕੀਆਂ ਸਨ ਕਿ ਉਹ ਕਿਸੇ ਨੂੰ ਵੀ ਡਰਾਉਣ ਧਮਕਾਉਣ ਤੋਂ ਬਾਜ਼ ਨਹੀਂ ਆਉਂਦੇ ਸਨ, ਜਿਸ ਕਰਕੇ ਪੰਜਾਬ ਸਰਕਾਰ ਨੇ, ਖਾਸ ਕਰ ਪੰਜਾਬ ਪੁਲਿਸ ਨੇ ਗੈਂਗਸਟਰਾਂ ਦੇ ਜਿਹੜੇ ਨੈੱਟਵਰਕ ਨੂੰ ਤੋੜਨ ਦੇ ਲਈ ਇੱਕ ਵਿਆਪਕ ਯੋਜਨਾ ਤਿਆਰ ਕੀਤੀ। ਉਸ ਯੋਜਨਾ ਦੇ ਤਹਿਤ ਨਿਸ਼ਾਨਦੇਹੀ ਕੀਤੀ, ਗੈਂਗਸਟਰਾਂ ਦੀ ਪਹਿਚਾਣ ਕੀਤੀ, ਉਹਨਾਂ ਨਾਲ ਜੁੜੇ ਲੋਕਾਂ ਦੀ ਪਹਿਚਾਣ ਕੀਤੀ, ਮੈਪਿੰਗ ਕੀਤੀ ਕਿ ਕਿਸ ਤਰ੍ਹਾਂ ਇਹਨਾਂ ਦੇ ਜਿਹੜੇ ਨੈੱਟਵਰਕ ਨੂੰ ਖਤਮ ਕੀਤਾ ਜਾ ਸਕਦਾ ਹੈ। ਉਸ ਤੋਂ ਬਾਅਦ ਹੀ ਜਿਹੜਾ ਪੰਜਾਬ ਪੁਲਿਸ ਵੱਲੋਂ ਇਸ ਅਭਿਆਨ ਨੂੰ ਪੰਜਾਬ ਅੰਦਰ ਸ਼ੁਰੂ ਕੀਤਾ ਗਿਆ। 72 ਘੰਟੇ ਚੱਲਣ ਵਾਲੇ ਇਸ ਅਭਿਆਨ ਦੇ ਤਹਿਤ ਸਰਕਾਰ ਵੱਲੋਂ ਜਿਹੜਾ ਪੰਜਾਬ ਪੁਲਿਸ ਨੂੰ ਜਿਹੜਾ ਇਨਾਮ ਦੇਣ ਦੀ ਵੀ ਗੱਲ ਕਹੀ ਗਈ ਹੈ ਕਿ ਜੋ ਵਧੀਆ ਕੰਮ ਕਰਨਗੇ ਉਹਨਾਂ ਨੂੰ ਇਨਾਮ ਵੀ ਦਿੱਤਾ ਜਾਏਗਾ, ਤੇ ਪੁਲਿਸ ਵੱਲੋਂ ਜਿਸ ਦੇ ਤਹਿਤ ਅੱਜ ਵੱਡੇ ਪੱਧਰ ਤੇ ਕਾਰਵਾਈ ਕੀਤੀ ਗਈ ਹੈ। ਸੋ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ 1314 ਜਿਹੜੇ ਗੈਂਗਸਟਰਾਂ ਦੇ ਸਹਿਯੋਗੀ ਨੇ ਉਹਨਾਂ ਨੂੰ ਹਿਰਾਸਤ 'ਚ ਲਿਆ ਤੇ ਦੋ ਜਗ੍ਹਾ ਜਿਹੜੀ ਪੁਲਿਸ ਦੀ ਮੁੱਠਭੇੜ ਵੀ ਹੋਈ ਹੈ। ਸੋ ਇਸ ਤਰ੍ਹਾਂ ਪੰਜਾਬ ਪੁਲਿਸ ਦਾ ਇੱਕ ਜਿਹੜਾ ਟੀਚਾ ਲੈ ਕੇ ਚੱਲਦੀ ਹੈ ਕਿ ਅਸੀਂ 72 ਘੰਟੇ ਦੇ ਅੰਦਰ ਪੰਜਾਬ ਨੂੰ ਗੈਂਗਸਟਰਵਾਦ ਤੋਂ ਮੁਕਤ ਕਰ ਦੇਣਾ ਹੈ। ਸੋ ਅੱਤਵਾਦ ਤਾਂ ਬਹੁਤ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਅੰਦਰ ਕਿੱਡਾ ਸੰਤਾਪ ਭੋਰਿਆ ਲੋਕਾਂ ਨੇ, ਤੇ ਇਹ ਪੰਜਾਬ ਪੁਲਿਸ ਹੀ ਸੀ ਜਿਹਨੇ ਅੱਤਵਾਦ ਨੂੰ ਬਿਲਕੁਲ ਜੜ੍ਹੋਂ ਖਤਮ ਕੀਤਾ। ਸ਼ਾਇਦ ਹੁਣ ਦੇਖਦੇ ਹਾਂ ਕਿ ਪੰਜਾਬ ਪੁਲਿਸ ਫਿਰ ਆਪਣਾ ਉਹੀ ਜਜ਼ਬਾ ਰੱਖਦੀ ਹੈ ਜਾਂ ਆਪਣਾ ਜਜ਼ਬਾ ਦਿਖਾਉਂਦੀ ਹੈ ਕਿ ਪੰਜਾਬ ਅੰਦਰ ਜਿਹੜੇ ਗੈਂਗਸਟਰਵਾਦ ਦੀਆਂ ਜੜ੍ਹਾਂ ਮਜ਼ਬੂਤ ਹੋ ਚੁੱਕੀਆਂ ਨੇ ਉਹਨੂੰ ਬਿਲਕੁਲ ਜੜ੍ਹੋਂ ਹੀ ਖਤਮ ਕਰ ਦੇ। ਹੁਣ ਦੇਖਦੇ ਹਾਂ, ਸਰਕਾਰ ਨੇ ਸਾਫ਼ ਕਹਿ ਦਿੱਤਾ ਹੈ ਕਿ ਅਸੀਂ ਜਿਹੜੇ ਨਸ਼ਿਆਂ ਦੇ ਖਿਲਾਫ ਵੀ ਪੁਲਿਸ ਅਧਿਕਾਰੀ ਕੰਮ ਕਰ ਰਹੇ ਨੇ ਜਾਂ ਗੈਂਗਸਟਰਾਂ ਦੇ ਖਿਲਾਫ ਕੰਮ ਕਰ ਰਹੇ ਨੇ ਉਹਨਾਂ ਨੂੰ ਵੀ ਇਨਾਮ ਦਿੱਤਾ ਜਾਏਗਾ। 10 ਕਰੋੜ ਦੀ ਰਾਸ਼ੀ ਨਿਰਧਾਰਤ ਕੀਤੀ ਗਈ ਹੈ, ਜਿਸ ਦੇ ਤਹਿਤ ਐਸਐਸਪੀ ਨੂੰ 1 ਲੱਖ ਰੁਪਇਆ, ਕਮਿਸ਼ਨਰ ਤੇ ਰੇਂਜ ਡੀਆਈਜੀ ਨੂੰ 1.5 ਲੱਖ ਰੁਪਇਆ, ਏਡੀਜੀਪੀ ਤੇ ਵਿੰਗ ਪ੍ਰਭਾਰੀ ਨੂੰ 2 ਲੱਖ ਰੁਪਏ, 1 ਕਿਲੋ ਨਸ਼ਾ ਫੜਨ ਵਾਲੇ ਨੂੰ 60,000 ਰੁਪਏ, ਸਜ਼ਾ ਹੋਣ ਤੇ ਆਈਓ ਨੂੰ 40,000 ਰੁਪਏ, ਪ੍ਰਾਪਰਟੀ ਅਟੈਚ ਹੋਣ ਤੇ 20,000 ਰੁਪਏ ਇਨਾਮ ਦੇਣ ਦਾ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਐਲਾਨ ਕੀਤਾ ਗਿਆ ਹੈ। ਹੁਣ ਦੇਖਦੇ ਹਾਂ ਕਿ 72 ਘੰਟੇ ਦੇ ਵਿੱਚ ਪੰਜਾਬ ਪੁਲਿਸ ਗੈਂਗਸਟਰਾਂ ਦੇ ਖਿਲਾਫ ਕਿਸ ਹੱਦ ਤੱਕ ਕਾਰਵਾਈ ਕਰਦੀ ਹੈ ਤੇ ਪੰਜਾਬ ਅੰਦਰੋਂ ਗੈਂਗਸਟਰਵਾਦ ਨੂੰ ਖਤਮ ਕਰਨ ਦੇ ਲਈ ਜੋ ਕਦਮ ਚੁੱਕਿਆ ਗਿਆ ਹੈ, ਇਹ ਇੱਕ ਪੰਜਾਬ ਸਰਕਾਰ ਦੀ ਬਹੁਤ ਵੱਡੀ ਕਾਰਵਾਈ ਹੈ। ਇਸ ਨੂੰ ਬਹੁਤ ਵੱਡੀ ਕਾਰਵਾਈ ਮੰਨਿਆ ਜਾ ਰਿਹਾ ਹੈ ਕਿ ਗੈਂਗਸਟਰ ਦੇ ਖਿਲਾਫ ਇੱਕ ਪੂਰੀ ਤਰ੍ਹਾਂ ਪੁਲਿਸ ਨੇ ਮੋਰਚਾ ਹੀ ਖੋਲ੍ਹ ਦਿੱਤਾ ਹੈ। ਤੇ ਹੁਣ ਦੇਖਦੇ ਹਾਂ ਕਿ ਹੁਣ ਅਗਲੇ 72 ਘੰਟੇ ਦੇ ਵਿੱਚ ਪੁਲਿਸ ਜਿਹੜਾ ਗੈਂਗਸਟਰਾਂ ਦਾ ਸਫਾਇਆ ਕਰਦੀ ਹੈ, ਕਿਵੇਂ ਸਫਾਇਆ ਕਰਦੀ ਹੈ, ਇਹ ਹੁਣ ਅਸੀਂ ਆਉਣ ਵਾਲੇ ਸਮੇਂ 72 ਘੰਟਿਆਂ 'ਚ ਦੇਖਾਂਗੇ। ਫਿਲਹਾਲ ਪੁਲਿਸ ਨੇ ਪੂਰੀ ਇਹਤਿਆਤ ਵਰਤ ਕੇ ਪੂਰੇ ਜ਼ਿਲ੍ਹਿਆਂ ਦੇ ਅੰਦਰ ਬਹੁਤ ਵੱਡੇ ਪੱਧਰ ਤੇ ਅਭਿਆਨ ਸ਼ੁਰੂ ਕੀਤਾ ਹੋਇਆ ਹੈ।
ਆਪਰੇਸ਼ਨ ਚਲਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ? ਕਿੰਨਾ ਕੁ ਤੁਹਾਡੇ ਕੋਲੋਂ ਰਿਕਵਰੀ ਕੀਤੀ ਗਈ ਹੈ?
ਸਾਰੇ ਮੀਡੀਆ ਦੇ ਸਾਥੀਆਂ ਨੂੰ ਮੈਂ ਦੱਸਣਾ ਚਾਹੁੰਦੀ ਹੂੰ ਕਿ ਪੰਜਾਬ ਪੁਲਿਸ ਵੱਲੋਂ ਕੱਲ ਤੋਂ ਇੱਕ 72 ਘੰਟਿਆਂ ਦਾ ਆਪ੍ਰੇਸ਼ਨ ਪ੍ਰਹਾਰ, ਜੋ ਕਿ ਆਰਗੇਨਾਈਜ਼ ਕ੍ਰਾਈਮ, ਮੇਨਲੀ ਜੋ ਗੈਂਗਸਟਰ ਰਿਲੇਟਡ ਕ੍ਰਾਈਮ ਹੈਗਾ, ਉਹਦੇ ਨਾਲ ਨਾਲ ਕੋਈ ਹੋਰ ਵੀ ਆਰਗੇਨਾਈਜ਼ ਕ੍ਰਾਈਮ ਹੈ, ਸਨੈਚਿੰਗ ਹੈ, ਚੋਰੀ ਚਾਰੀ ਵਾਲੇ ਜਿੰਨੇ ਵੀ ਆਰਗੇਨਾਈਜ਼ ਕ੍ਰਿਮੀਨਲ ਨੈਟਵਰਕਸ ਹੈ, ਉਹਨਾਂ ਦੇ ਉੱਪਰ ਇੱਕ ਵਾਰ ਜੰਗ ਰੂਪੀ ਇੱਕ ਮੁਹਿੰਮ ਛੇੜੀ ਹੈ, ਜਿਹਦਾ ਨਾਂ ਆਪਰੇਸ਼ਨ ਪ੍ਰਹਾਰ ਰੱਖਿਆ ਗਿਆ। 72 ਘੰਟਿਆਂ ਦੀ ਪੂਰੀ ਮੁਹਿੰਮ ਰਹੇਗੀ। ਫੇਜ਼ਸ ਦੇ ਵਿੱਚ ਅਸੀਂ ਕਰਦੇ ਰਹਾਂਗੇ। ਪਹਿਲਾ ਫੇਜ਼ ਆ 72 ਘੰਟਿਆਂ ਦਾ ਹੈਗਾ। ਇਹਦੇ ਵਿੱਚ ਪੂਰੇ ਹੀ ਪੰਜਾਬ ਦੇ ਵਿੱਚ ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਬਹੁਤ ਜ਼ਿਆਦਾ ਫੋਰਸ ਲਾ ਕੇ ਡਿਫਰੈਂਟ ਡਿਫਰੈਂਟ ਰੇਡਿੰਗ ਪਾਰਟੀਆਂ ਕੱਢੀਆਂ ਗਈਆਂ ਸੀਗੀਆਂ ਤੇ ਬਠਿੰਡਾ ਵਿਖੇ ਵੀ ਅਸੀਂ ਟੋਟਲ ਕੱਲ 430 ਤੋਂ ਉੱਪਰ ਫੋਰਸ ਤੇ ਅੱਜ 340 ਤੇ ਤਕਰੀਬਨ ਫੋਰਸ। ਟੋਟਲ ਕੱਲ ਵੀ ਸਾਡੀ 66 ਕੇ ਤਕਰੀਬਨ ਰੇਡਿੰਗ ਪਾਰਟੀਆਂ ਜੀਓਜ਼ ਦੀ ਸੁਪਰਵਿਜ਼ਨ ਦੇ ਅੰਡਰ ਤੇ ਅੱਜ ਵੀ ਤਕਰੀਬਨ 62 ਸਾਡੀ ਰੇਡਿੰਗ ਪਾਰਟੀਆਂ ਅਸੀਂ ਕੱਢੀ ਸੀਗੀਆਂ ਤੇ ਇਹਨਾਂ ਦੀ ਸੁਪਰਵਿਜ਼ਨ ਜੀਓ ਰੈਂਕ ਦੇ ਅਧਿਕਾਰੀ ਕਰ ਰਹੇ ਸੀਗੇ, 4 ਐਸਪੀਜ਼ ਤੇ 13 ਕੇ ਤਕਰੀਬਨ ਸਾਡੇ ਡੀਐਸਪੀਜ਼ ਤੇ ਨਾਲ ਨਾਲ ਸਾਰੇ ਕੇ ਸਾਰੇ ਹੀ ਸਾਡੇ ਐਸਐਚਓਜ਼, ਚੌਕੀ ਇੰਚਾਰਜਸ, ਯੂਨਿਟ ਇੰਚਾਰਜਸ ਤੇ ਸਾਰੀ ਕੀ ਸਾਰੀ ਫੋਰਸ ਅਸੀਂ ਕੱਢੀ। ਤੇ ਅੱਜ ਜੋ ਬੀਤੇ ਡੇਢ ਦਿਨ ਹੁਣ ਤੱਕ ਹੋ ਗਿਆ ਹੈਗਾ ਇਸ ਮੁਹਿੰਮ ਨੂੰ ਚੱਲਦੇ ਹੋਏ, ਹੁਣ ਤੱਕ ਬਠਿੰਡਾ ਪੁਲਿਸ ਨੇ ਬਹੁਤ ਵਧੀਆ ਇਹਦੇ ਵਿੱਚ ਸਕਸੈਸਸ ਹਾਸਿਲ ਕੀਤੇ ਹੈ। 110 ਤੋਂ ਉੱਪਰ ਜੋ ਵੱਖਰੇ ਵੱਖਰੇ ਕ੍ਰਾਈਮ ਦੇ ਸਾਡੇ ਵਾਂਟਡ ਕ੍ਰਿਮੀਨਲਸ ਜਾਂ ਜੋ ਗੈਂਗਸਟਰ ਐਸੋਸੀਏਟ ਸੀਗੇ, ਉਹਨਾਂ ਨੂੰ ਫੜਿਆ ਗਿਆ ਹੈਗਾ, ਉਹਨਾਂ ਦੀ ਅਰੈਸਟ ਹੋਈ ਹੈ। ਕੁਝ ਬੰਦੇ ਇਦਾਂ ਦੇ ਵੀ ਹੈ, 30 ਕੇ ਤਕਰੀਬਨ, ਜਿਨ੍ਹਾਂ ਨੂੰ ਰਾਉਂਡ ਅਪ ਕੀਤਾ ਗਿਆ। ਕੱਲ ਵੀ ਵੈਰੀਫਿਕੇਸ਼ਨ ਕੀਤੀ ਗਈ, ਉਹਨਾਂ ਦੀ ਵੀ ਕਾਗਜ਼ੀ ਕਾਰਵਾਈ ਕੀਤੀ ਗਈ ਤੇ ਅੱਜ ਵੀ ਕੁਝ ਰਾਉਂਡ ਅਪ ਕੀਤੇ ਗਏ ਹੈ ਤੇ ਉਹਨਾਂ ਦੇ ਉੱਪਰ ਵੀ ਫਿਰ ਆਫਟਰ ਵੈਰੀਫਿਕੇਸ਼ਨ ਜੋ ਬਣਦੀ ਕਾਨੂੰਨੀ ਕਾਰਵਾਈ ਅੱਗੇ ਕੀਤੀ ਜਾਏਗੀ।
ਮੈਮ।
ਕੀ ਹੈਗਾ, ਕੋਈ ਸੂਚਨਾ ਮਿਲੀ ਕੋਈ ਜੀ?
ਇਹ ਬੇਸਿਕਲੀ ਜੀ, ਜਿਵੇਂ ਆਪਾਂ ਨੂੰ ਪਤਾ ਹੈ ਕਿ ਕੱਲ ਤੋਂ ਸਾਡਾ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਡੀਜੀਪੀ ਸਾਹਿਬ ਪੰਜਾਬ ਦੀ ਡਾਇਰੈਕਸ਼ਨਸ ਦੇ ਉੱਤੇ ਆਪ੍ਰੇਸ਼ਨ ਪ੍ਰਹਾਰ ਜਿਹੜਾ 72 ਘੰਟਿਆਂ ਦਾ ਸਾਡਾ ਇੱਕ ਹਾਈ ਇੰਪੈਕਟ ਆਪਰੇਸ਼ਨ ਅਸੀਂ ਚਲਾਇਆ ਹੈ ਮਾੜੇ ਅਨਸਰਾਂ ਦੇ ਖਿਲਾਫ, ਗੈਂਗਸਟਰ ਦੇ ਖਿਲਾਫ। ਉਸੇ ਲੜੀ ਦੇ ਵਿੱਚ ਜਿਹੜੀ ਲੁਧਿਆਣਾ ਦਿਹਾਤੀ ਪੁਲਿਸ ਹੈ, ਉਹਦੇ ਵੱਲੋਂ ਵੀ ਜੰਗੀ ਪੱਧਰ ਤੇ ਇਹ ਜਿਹੜਾ ਆਪਰੇਸ਼ਨ ਹੈ ਉਹ ਚਲਾਇਆ ਜਾ ਰਿਹਾ। ਉਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਵੀ ਕੱਲ ਪਹਿਲੇ ਦਿਨ ਆਪਰੇਸ਼ਨ ਦੇ ਵਿੱਚ ਕਰੀਬ ਅਸੀਂ 40 ਬੰਦੇ ਜਿਹੜੇ ਵੱਖ-ਵੱਖ ਕੇਸਿਸ 'ਚ ਵਾਂਟਡ ਸੀ ਤੇ ਹੋਰ ਕ੍ਰਿਮੀਨਲ ਐਲੀਮੈਂਟ ਸੀਗੇ, ਗੈਂਗਸਟਰ ਜਾਂ ਉਹਨਾਂ ਨੂੰ ਸਪੋਰਟ ਕਰਨ ਵਾਲੇ ਕ੍ਰਾਈਮ 'ਚ, ਉਹ ਆਪਾਂ ਬੰਦੇ ਫੜੇ ਹੈ। ਤੇ ਸਿਮਿਲਰਲੀ ਅੱਜ ਵੀ ਕਰੀਬ 35 ਮਾਰਨਿੰਗ 'ਚ ਰੇਡਸ ਭੇਜੀਆਂ ਗਈਆਂ ਸੀਗੀਆਂ, ਜਿਨ੍ਹਾਂ ਨੇ ਕਰੀਬ 25 ਬੰਦੇ ਆਲਰੇਡੀ ਆਪਾਂ ਅਲੱਗ-ਅਲੱਗ ਕਿਸਮ ਦੇ ਜਿਹੜੇ ਕ੍ਰਿਮੀਨਲ ਐਕਟੀਵਿਟੀਜ਼ ਇਨਵੋਲਵ ਸੀ, ਉਹ ਆਪਾਂ ਫੜੇ ਹੈਗੇ ਹੈ ਤੇ ਉਹਨਾਂ ਦੀ ਅੱਗੇ ਕਾਰਵਾਈ ਜਿਹੜੀ ਉਹ ਚੱਲ ਰਹੀ ਹੈ। ਤੇ ਉਸੇ ਲੜੀ ਦੇ ਵਿੱਚ ਜਿਹੜੇ ਸਾਰਾ ਸਾਡਾ ਏਰੀਆ ਡੋਮੀਨੇਸ਼ਨ ਹੈ, ਨਾਕਾਬੰਦੀ ਹੈ, ਰੇਡਸ ਉਹ ਚੱਲ ਰਹੀਆਂ ਨੇ। ਸੋ ਅੱਜ ਆਪਾਂ ਇੱਥੇ ਨਾਕਾ ਲਗਾਇਆ ਹੋਇਆ ਉਸੇ ਆਪਰੇਸ਼ਨ ਦੇ ਪਾਰਟ ਦੇ ਵਿੱਚ। ਤੇ ਮੈਂ ਦੱਸਣਾ ਚਾਹੁੰਦਾ ਕਿ ਇਹ ਪ੍ਰੋਗਰਾਮ ਜਿਹੜਾ ਹੈਗਾ, ਇਹ 3 ਦਿਨ ਲਈ ਇਸੇ ਤਰ੍ਹਾਂ ਕੰਟੀਨਿਊ ਰਹੂਗਾ ਤੇ ਉਸ ਤੋਂ ਬਾਅਦ ਵੀ ਜਿਹੜਾ ਅਸੀਂ ਇਹਨੂੰ ਚਲਾਵਾਂਗੇ ਤਾਂ ਕਿ ਜਿਹੜੇ ਵੀ ਮਾੜੇ ਅਨਸਰ ਹੈ, ਐਂਟੀ ਸੋਸ਼ਲ ਐਲੀਮੈਂਟਸ ਹੈ, ਉਹਨਾਂ 'ਚ ਡਰ ਪੈਦਾ ਹੋ ਜਾਏ ਤੇ ਕ੍ਰਾਈਮ ਕਰਨ ਤੋਂ 100 ਵਾਰ ਸੋਚਣ ਉਸ ਤੋਂ ਪਹਿਲਾਂ। ਤੇ ਜਿਹੜੀ ਲੁਧਿਆਣਾ ਦਿਹਾਤੀ ਦੀ ਵਚਨਬੱਧਤਾ ਹੈ ਪੁਲਿਸ ਦੀ ਇੱਕ ਸੇਫ ਤੇ ਸਿਕਿਉਰ ਇਨਵਾਇਰਨਮੈਂਟ ਪ੍ਰੋਵਾਈਡ ਕਰਨ ਦੀ ਲੋਕਾਂ ਲਈ, ਉਹਦੇ ਲਈ ਅਸੀਂ ਵਚਨਬੱਧ ਹਾਂ ਤੇ ਸਾਡੇ ਸਾਰੇ ਆਉਣ ਵਾਲੇ ਦਿਨਾਂ 'ਚ ਐਫਰਟਸ ਇਹਦੇ ਲਈ ਅਸੀਂ ਹੋਰ ਮਲਟੀਪਲਾਈ ਕਰਾਂਗੇ ਤੇ ਇਨਸ਼ੋਰ ਕਰਾਂਗੇ ਵੀ ਆਪਾਂ ਇੱਕ ਸੇਫ ਤੇ ਸਿਕਿਉਰ ਵਾਤਾਵਰਨ ਲੋਕਾਂ ਨੂੰ ਦੇ ਸਕੀਏ।
ਧੰਨਵਾਦ।
Thank you.
ਧੰਨਵਾਦ।